ਪਿੰਡ ਕਲੇਰ ਵਿਖੇ ਦੋਵਾਂ ਧਿਰਾਂ ਦਰਮਿਆਨ ਹੋਇਆ ਝਗੜਾ, ਗੁਰਸਿੱਖ ਪਰਿਵਾਰ ਉੱਪਰ ਗੁਆਂਢੀਆਂ ਵੱਲੋਂ ਇੱਟ ਰੋੜਿਆਂ ਦੇ ਨਾਲ ਕੀਤਾ ਹਮਲਾ। ਜੀ ਹਾਂ, ਦੱਸ ਦਈਏ ਕਿ ਪਿੰਡ ਕਲੇਰ ਦੇ ਗੁਰਸਿੱਖ ਪਰਿਵਾਰ ਉੱਪਰ ਗੁਆਂਢੀਆਂ ਵੱਲੋਂ ਇੱਟ ਰੋੜੇ ਚਲਾਏ ਗਏ ਨੇ, ਹਮਲਾ ਕੀਤਾ ਗਿਆ। ਤਾਂ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਨਿਸ਼ਾਨ ਸਿੰਘ ਨੇ ਦੱਸਿਆ ਹੈ ਕਿ ਕੁਝ ਦਿਨ ਪਹਿਲਾਂ ਉਹਨਾਂ ਦੇ ਘਰ ਬੱਚਿਆਂ ਵੱਲੋਂ ਖੇਡਦਿਆਂ ਬਾਲ ਆ ਗਈ ਸੀ ਅਤੇ ਉਹਨਾਂ ਉਲਾਮਾ ਦਿੱਤਾ ਕਿ ਰੰਜਿਸ਼ ਤਹਿਤ ਉਹਨਾਂ ਦੇ ਪਰਿਵਾਰਕ ਮੈਂਬਰਾਂ ਉੱਪਰ ਇਹ ਹਮਲਾ ਕੀਤਾ। ਉਹਨਾਂ ਦੱਸਿਆ ਕਿ ਬਲਜੀਤ ਸਿੰਘ, ਜਸਬੀਰ ਕੌਰ, ਬਾਊ ਨਿਰਮਲ ਸਿੰਘ ਸਮੇਤ ਅਣਪਛਾਤੇ ਨੌਜਵਾਨਾਂ ਵੱਲੋਂ ਉਹਨਾਂ ਦੇ ਘਰਾਂ ਦੀਆਂ ਕੰਧਾਂ ਟੱਪ ਕੇ ਇੱਟੇ ਰੋੜੇ ਚਲਾਣੇ ਸ਼ੁਰੂ ਕਰ ਦਿੱਤੇ। ਇਸ ਤੋਂ ਇਲਾਵਾ ਅ, ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਤਾਂ ਮੌਕੇ ਤੇ ਪਹੁੰਚੇ ਚੌਂਕੀ ਇੰਚਾਰਜ ਰਸ਼ਪਾਲ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਦੋਨਾਂ ਧਿਰਾਂ ਵੱਲੋਂ ਦਰਖਾਸਤਾਂ ਪੁੱਜੀਆਂ ਹਨ ਅਤੇ ਪੜਤਾਲ ਕਰਨੀ ਸ਼ੁਰੂ ਕਰ ਦਿੱਤੀ ਹੈ, ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਮਾਮਲੇ 'ਚ ਕੀ ਕੀ ਘਰ ਪਰਿਵਾਰਕ ਮੈਂਬਰਾਂ ਨੇ ਕਿਹਾ ਹੈ ਤੇ ਪੁਲਿਸ ਚੌਂਕੀ ਇੰਚਾਰਜ ਨੇ ਕਿਹਾ, ਤੁਸੀਂ ਵੀ ਸੁਣੋ।
ਮੇਰਾ ਨਾਮ ਨਿਸ਼ਾਨ ਸਿੰਘ ਜੀ, ਪਿੰਡ ਕਲੇਰ।
ਪਿੰਡ ਕੀ ਗੱਲ ਹੋਈ ਹੈ?
ਤੇ ਗੱਲ ਕੋਈ ਨਹੀਂ ਹੋਈ ਸਰਦਾਰ ਜੀ, ਕੱਲ੍ਹ ਦੀ ਗੱਲ ਆ, ਉਹਨਾਂ ਨੇ ਬੋਲ ਮਾਰੀ ਆ। ਇਹ ਰੰਜਿਸ਼ ਰੱਖਦੇ ਆ ਪੁਰਾਣੀ, ਇਹਨਾਂ ਨੇ ਨਾ ਗੁੜੀਆ ਵੀ ਲੜਾਈ ਆ ਪੁਰਾਣੀ ਕੋਈ, ਤੇ ਉਹ ਮੈਂ ਦੱਸ ਨਹੀਂ ਸਕਦਾ ਤੁਹਾਨੂੰ। ਤੇ ਇੱਦਾਂ ਵਾ ਵੀ ਉਹ ਉਦੋਂ ਲੈ ਕੇ ਤੇ ਮੇਰੇ ਘਰ ਬੋਲ ਘੱਲੀ ਆ। ਮੈਂ ਬੋਲ ਵੀ ਕੱਲ੍ਹ ਮੁੰਡਿਆਂ ਬੱਚਿਆਂ ਨੂੰ ਵਾਪਸ ਦੇ ਦਿੱਤੀ ਆ। ਤੇ ਇਹਨਾਂ ਮੁੰਡਿਆਂ ਦੇ ਬੋਲ ਘੱਲਣੀ ਘੱਲਣੀ ਆ। ਬਾਪੂ ਮੇਰੇ ਦੇ ਉਹ ਜਿਹੜਾ ਬੈਠੇ ਬਜ਼ੁਰਗ, ਉਹਨਾਂ ਦੇ ਸਿਰ 'ਚ ਵੱਜੀ ਆ। ਮੈਂ ਫੇਰ ਬੋਲ ਦੇ ਦਿੱਤੀ ਆ। ਤਾਂ ਅੱਜ ਇਹਨਾਂ ਦੀ ਵਹੁਟੀ ਆ, ਉਹ ਇਹਨਾਂ ਦੇ ਮੇਰੇ ਨਾਲ ਦੀ ਤੇ ਗਲ ਪਈ ਆ। ਤੇ ਮੈਂ ਫੇਰ ਵੀ ਲੜਾਈ ਢਾਹ ਤੀ ਆ। ਮੈਂ ਕਿਹਾ ਵੀ ਚਲੋ ਕੋਈ ਵੀ ਆਉਂਦਾ, ਇਹਦਾ ਵੱਡਾ ਭਰਾ ਮੇਜਰ ਸਿੰਘ, ਉਹਨੂੰ ਮੈਂ ਕਿਹਾ, ਮੇਜਰਾ, ਜੇ ਮੇਰੇ ਮੁੰਡੇ ਦੀ ਗਲਤੀ ਜਾਂ ਮੇਰੇ ਘਰ ਦੀ ਗਲਤੀ ਆ ਨਾ, ਤੇ ਮੈਂ ਮੁਆਫੀ ਮੰਗਦਾ ਵਾਂ, ਠੀਕ ਹੈ ਜੀ। ਤੇ ਮੈਂ ਕਿਹਾ ਮੈਂ ਬਰਾੜ ਆ, ਬਰਾੜ ਦੇ ਘਰ ਜਾਊਂਗਾ। ਤੇ ਇਹ ਨਹੀਂ ਪਤਾ ਲੱਗਾ ਬਰਾੜ ਆਪਣੇ ਭਣੇਵਿਆਂ ਨੂੰ ਮਾਲਾਂ ਤੋਂ ਲੈ ਕੇ ਜਿਹੜੇ ਸਮੈਕ ਦਾ ਕੰਮ ਕਰਦੇ ਆ, ਉਹਦਾ ਨਾਂ ਬਾਊ ਸਨ ਬਾਊ ਆ ਤੇ ਉਹਦਾ ਪਿਤਾ ਦਾ ਨਾਮ ਆ ਨਿਰਮਲ ਸਿੰਘ, ਤੇ ਨਿਰਮਲ ਸਿੰਘ ਵੀ ਨਾਲ ਆਇਆ ਜੀ ਹੁਣ।
ਕੀ ਨਾਮ
ਦੋਵੇਂ ਪਿਓ ਪੁੱਤ, ਨਾਲੇ ਮਾਂ, ਨਾਲੇ ਉਹ ਬਲਜੀਤ ਸਿੰਘ ਸਾਨੋ ਵੀਰ ਸਿੰਘ ਤੇ ਉਹਦੀ ਘਰ ਦੀ, ਤੇ ਬੰਦੇ ਮੁੰਡੇ ਹੈਗੇ ਪੰਜ ਸੱਤ।
ਕਿੰਨੇ ਬੰਦੇ? ਕਿਹੜੇ ਕਿਹੜੇ ਹਥਿਆਰ?
ਤੇ ਭਾਜੀ ਉਹਨਾਂ ਕੋਲ ਇੱਕ ਇੱਕ ਹਥਿਆਰ ਆ, ਤੇ ਬਾਊ ਕੋਲ ਪਿਸਤੌਲ ਜੇ ਤੇ ਬਲਜੀਤ ਦੇ ਹੱਥ ਵੀ ਦਾਤਰ ਜੇ। ਤੇ ਉਹ ਮੇਰੇ ਮੁੰਡੇ ਦੇ ਮਾਰਿਆ ਨੇ, ਉਹ ਜਿਹੜਾ ਮਾਰਿਆ ਨਾ, ਉਹਦੇ ਹੱਥ 'ਚ ਉਹ ਦੂਜਾ ਨਾ ਪਿਸਤੌਲ ਹੁੰਦਾ, ਉਹਦੀ ਮੁੱਠ ਮਾਰੀ ਜੇ ਵੱਟ ਦੀ, ਤੇ ਆਹ ਮੇਰੇ ਵੀ ਮਾਰੀ ਆ। ਤੇ ਮੈਂ ਸਾਈਡ 'ਤੇ ਹੋ ਕੇ ਮੇਰਾ ਗਲ ਫੜਿਆ ਉਹਨਾਂ ਨੇ, ਤੇ ਮੈਂ ਹੈਂਡੀਕੈਪ ਬੰਦਾ ਵਾਂ, ਤੇ ਉਹ ਮਾਤਾ ਨੂੰ ਬਜ਼ੁਰਗ ਆ, ਉਹਨੂੰ ਵੇਖੋ ਕੀ ਹਾਲ ਆ। ਇੱਕ ਇਹ ਸਮੈਕ ਦਾ ਕੰਮ ਕਰਦੇ ਆ, ਇਹ ਬਰਾਬਰ ਆ। ਬਲਜੀਤ ਨੂੰ ਪੁੱਛੋ ਕਿੱਥੋਂ ਕੋਠੀ ਪਾਈ ਆ। ਇਹ ਸਮੈਕ ਵੇਚਦੇ, ਉਹਨਾਂ ਨਾਲ ਸਾਰਾ ਧੰਦਾ ਕਰਦੇ ਆ, ਦੋ ਨੰਬਰ ਦਾ ਧੰਦਾ ਕਰਕੇ ਨਾਲ ਉਹਨਾਂ ਦੇ ਅੱਡੇ ਗੇਟ ਗੱਟ ਆ।
ਕਿਸ ਤਰ੍ਹਾਂ ਆਪਣੀ ਜਾਨ ਬਚਾਈ ਆਪਣੀ?
ਹਾਂਜੀ,
ਜਾਨ ਕਿਸ ਤਰ੍ਹਾਂ ਬਚਾਈ ਤੀ ਆਪਣੀ?
ਜਾਨ ਭਾਜੀ ਮੈਂ ਤਾਂ ਅੰਦਰ ਹੀ ਵੜ ਗਿਆ ਤੇ ਮੈਂ ਮੈਨੂੰ ਘਰਦਿਆਂ ਨੇ ਬੂਹਾ ਮਾਰਿਆ ਮੇਰੇ ਮੁੰਡੇ ਨੂੰ। ਅਸੀਂ ਤਾਂ ਰਹਿਰਾਸ ਹੋਣ ਡਈ ਸੀ, ਇੱਕ ਮੇਰੀ ਕੁੜੀ ਬਾਹਰ ਪਾਠ ਕਰਨ ਡਈ ਸੀ ਰਹਿਰਾਸ ਸਾਹਿਬ ਦਾ, ਤੇ ਉਹਨਾਂ ਨੇ ਗੁੜਕਾ ਵੀ ਜਿਲਤ ਨਾਲੋਂ ਅੰਗ ਕਰਤਾ ਵਾ, ਜਿਲਤ ਜਿਹੜੀ ਆ ਨਾ ਉਹ ਫਾੜਤੀ ਆ।
ਕੀ ਮੰਗ ਕਰਦੇ ਹੋ?
ਤੇ ਮੈਂ ਤਾਂ ਮੰਗ ਕਰਦਾ ਵੀ ਪ੍ਰਸ਼ਾਸਨ ਕੋਲ ਵੀ ਇਹ ਜੋ ਵੀ ਸੱਚਾਈ ਸੱਚਾਈ ਹੋਣੀ ਚਾਹੀਦੀ ਹੈ। ਜੇ ਮੈਂ ਝੂਠਾ ਤੇ ਮੈਨੂੰ ਸਜ਼ਾ ਦੇਣੀ ਚਾਹੀਦੀ, ਜੇ ਇਹ ਝੂਠੇ ਆ ਤੇ ਇਹਨਾਂ ਨੂੰ ਦੇਣੀ ਚਾਹੀਦੀ ਹੈ ਤੇ ਚਾਰ ਸੌ ਬਵੰਜਾ ਲੱਗਣੀ ਚਾਹੀਦੀ, ਜਿਹੜੀ ਹੈ ਗੱਲ ਸੱਚੀ ਆ।
ਪੁਲਿਸ ਆਈ ਮੌਕੇ
ਕੱਪੜੇ
ਪੁਲਿਸ ਮੌਕੇ ਤੇ ਆਈ, ਮੈਂ ਦਰਖਾਸਤ ਵੀ ਦੇ ਕੇ ਹਾਲੇ ਤੱਕ ਨਹੀਂ ਮੌਕਾ ਵੇਖਣ ਆਈ।
ਨਹੀਂ, ਕੱਪੜੇ ਕਿਹਦੇ ਕਿਹਦੇ ਪਾਟੇ?
ਕੱਪੜੇ ਮੇਰੀ ਦੋਵਾਂ ਕੁੜੀਆਂ ਦੇ ਪਾੜੇ ਆ, ਇੱਕ ਮੇਰੀ ਨਾਲ ਦੀ ਦੇ ਪਾੜੇ ਜੇ, ਤੇ ਬਜ਼ੁਰਗ ਮੇਰੇ ਦੇ ਵਾਲ ਖੋਏ ਜੇ, ਇੱਕ ਆ ਮਾਤਾ ਦੇ ਅਟੈਕ ਹੋਇਆ, ਇਹਨੂੰ ਚੁੱਕ ਕੇ ਥੱਲੇ ਸੁੱਟਤਾ ਮੰਜੀ ਤੋਂ, ਉਹ ਵੇਖ ਲਓ ਭਾਵੇਂ ਪਿਆ।
ਸਾਰਾ ਪਰਿਵਾਰ ਅੰਮ੍ਰਿਤਧਾਰੀ?
ਸਾਰਾ ਪਰਿਵਾਰ ਅੰਮ੍ਰਿਤਧਾਰੀ ਅਸੀਂ ਜੀ।
ਮੇਰਾ ਨਾਮ ਵੀਰ ਵੀਰ ਜੀ ਵਿਕਰਮਜੀਤ ਸਿੰਘ, ਪਿੰਡ ਕਲੇਰ।
ਕਿਹੜਾ ਪਿੰਡ? ਕੀ ਗੱਲ ਹੋਈ?
ਵੀਰ ਜੀ, ਇਹ ਡੈਡੀ ਨੇ ਡੱਕਿਆ ਸੀ ਬੋਲ ਬੂਲ ਤੋਂ ਵੀ ਮਾਰਦੇ ਸੀ, ਭਾਪੇ ਦੀ ਰੋਟੀ ਬੋਲ ਵੱਜੀ ਸੀ, ਇਸ ਕਰਕੇ ਉਹ ਨਿੱਕੀ ਜਿਹੀ ਗੱਲ ਤੋਂ ਲੜਾਈ ਹੋ ਗਈ। ਇਹਨਾਂ ਇਹ ਮਾਲਾਂ ਦੇ ਮੁੰਡੇ ਸੀ ਅਤੇ ਉਹ ਸਮੈਕ ਦਾ ਕੰਮ ਵੀ ਕਰਦੇ ਸੀ।
ਕਿਹੜੇ ਬੰਦੇ ਨੇ?
ਇਸ ਚੱਕਰ 'ਚ ਉਹਨਾਂ ਨੇ ਡੈਡੀ ਨੂੰ ਆਣ ਕੇ ਗਲ ਪੈ ਗਏ ਆ।
ਕਿੱਥੇ ਪਿੰਡ ਦੇ ਰਹਿਣ ਵਾਲੇ ਆ?
ਇਸੇ ਪਿੰਡ ਦੇ ਭਣੇਵੇਂ ਆ ਅਤੇ ਨਾਲ ਉਹਨਾਂ ਦਾ ਮਾਮਾ ਆਇਆ ਹੈ ਅਤੇ ਨਾਲ ਤਿੰਨ ਚਾਰ ਸੱਤ ਪੰਜ ਸੱਤ ਮੁੰਡੇ ਲੈ ਕੇ ਆਏ ਆ।
ਹੂੰ
ਸਿੱਧੇ ਆਣ ਕੇ ਬੂਹਾ ਟੱਪ ਕੇ ਦਾਤਰ ਲੈ ਗਏ, ਕੜੇ ਲੈ ਗਏ, ਸਿੱਧਾ ਅੰਦਰ ਵੜ ਗਏ ਆ ਅਤੇ ਸਾਰੇ ਜਾਣੇ ਸ਼ੀਸ਼ੇ ਸ਼ੂਸ਼ੇ ਭੰਨ ਗਏ ਸਾਰੇ ਘਰ ਦੇ।
ਹੂੰ ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਆਪਣੀ?
ਅਸੀਂ ਆਪਣੀ ਜਾਨ ਵੀਰ ਜੀ ਬੂਹੇ ਬੂਹੇ ਮਾਰ ਕੇ ਬਚਾਈ ਆ ਅਤੇ ਜਿਸ ਤਰ੍ਹਾਂ ਮਤਲਬ ਕਿ ਜੇ ਦੱਸਿਆ ਹੁੰਦਾ ਫਿਰ ਤਾਂ ਹੋਰ ਗੱਲ ਹੋ ਜਾਂਦੀ, ਅਸੀਂ ਕਿਤੇ ਚਲੀ ਜਾਂਦੇ।
ਕੱਪੜੇ ਕਿੱਦਾਂ ਪਾਟੇ ਤੁਹਾਡੇ?
ਇਹ ਉਹ ਗਲ ਗੁਲ ਪਏ ਵੀਰ ਜੀ ਸਾਰੇ ਜਾਣੇ ਅਤੇ ਇੱਕ ਉਹਨਾਂ ਦੀ ਵਾਈਫ ਆ ਜੱਸੂ ਕੌਰ ਅਤੇ ਨਾਲ ਇੱਕ ਰਾਜੀ ਕੌਰ, ਦੋ ਜਨਾਨੀਆਂ ਆ ਜਿਹੜੀਆਂ ਜਿਨ੍ਹਾਂ ਤੋਂ ਜ਼ਿਆਦਾ ਗੱਲ ਵਧੀ ਆ। ਇੱਕ ਭੂਆ ਮਾਇਓ।
ਹਥਿਆਰ ਵੀ ਉਹਨਾਂ ਕੋਲ ਹੈਗੇ ਸੀ?
ਹਾਂਜੀ ਹਾਂਜੀ, ਹਥਿਆਰ ਵੀ ਸੀ।
ਹਥਿਆਰ ਵੀ ਸੀ ਉਹਨਾਂ ਕੋਲ?
ਕਿਸੇ ਕੋਲ ਦਾਤਰ ਸੀ, ਦਾਤਰ ਉਹ ਬੂਹੇ 'ਤੇ ਵੱਜਾ, ਕੜੇ ਖੰਡੇ ਸਾਰੇ ਅਲਟੋ ਗੱਡੀ 'ਤੇ ਆਏ ਆ
ਹੂੰ ਹੂੰ
ਤੁਸੀਂ ਸਾਰੇ ਪਰਿਵਾਰ ਅਮ- ਅਹ ਤੁਸੀਂ ਅੰਮ੍ਰਿਤਧਾਰੀ ਜੀ ਸਾਰੇ ਪਰਿਵਾਰ?
ਚਿੱਟੇ ਰੰਗ ਦੇ। ਹਾਂਜੀ, ਅੰਮ੍ਰਿਤਧਾਰੀ ਵੀਰ ਜੀ ਸਾਰੇ।
ਕੇਸ ਕੇਸ ਕਿਹਦੇ ਖੋਏ ਆ?
ਜਨਾਨੀਆਂ ਦੇ ਵੀ ਗਲ ਪਏ? ਜਨਾਨੀਆਂ ਕੱਪੜੇ ਪਾੜੇ?
ਹਾਂਜੀ, ਜਨਾਨੀਆਂ ਦੇ ਵੀ ਗਲ ਪਏ ਆ। ਗੁਟਕਾ ਸਾਹਿਬ ਰਹਿਰਾਸ ਕਰਦੇ, ਚਲੋ ਸਾਡੇ ਗਲ ਪੈ ਜਾਓ, ਮਹਾਰਾਜ ਦੀ ਬੇਅਦਬੀ ਤਾਂ ਨਾ ਕਰੋ। ਮਹਾਰਾਜ ਦੀ ਬੇਅਦਬੀ ਕਰਤੀ, ਗੁਟਕਾ ਸਾਹਿਬ ਪਾੜਤਾ।
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਕਰਾਂਗੇ, ਜੇ ਨਾ ਹੋਊਗਾ ਫਿਰ ਜੋ ਹੋਊਗਾ ਫਿਰ ਠੀਕ ਆ।
ਪੁਲਿਸ ਆਈ ਮੌਕੇ ਤੇ?
ਮੌਕੇ 'ਤੇ ਵੀਰ ਜੀ।
ਅਜੀਤ ਸਿੰਘ ਜੀ।
ਨਹੀਂ ਜੀ, ਕੀ ਇਹ ਸਾਰਾ ਮਾਮਲਾ ਹੋਇਆ ਤੁਹਾਡਾ?
ਸਾਰਾ ਬੱਚੇ ਖੇਡਦੇ ਆ ਬਾਹਰ, ਬੱਚਿਆਂ ਨੂੰ ਡੱਕਿਆ, ਉਹਦੀ ਮੰਮੀ ਨੇ ਡੱਕਿਆ ਕਿ ਤੁਸੀਂ ਬੱਚੇ ਨਾ ਇੱਥੇ ਨਹੀਂ ਖੇਡਣਾ, ਠੀਕ ਨਹੀਂ। ਤੇ ਦੂਜਾ ਨੰਬਰ ਇਹ ਸਾਹਮਣੇ ਉਤਰ ਕੇ ਉੱਠ ਕੇ ਤੇ ਕੁੜੀ ਵੀ ਗਾਲਾਂ ਕੱਢਦੀ ਹੈ, ਮੁੰਡਾ ਵੀ ਗਾਲਾਂ ਕੱਢਦਾ। ਇਹ ਕਹਿੰਦੇ ਆ ਕਿ ਤੁਹਾਡਾ ਸਾਡਾ ਬੱਚਾ ਜਿਹੜਾ ਨਾ ਉਹ ਸੁੱਟ ਨਹੀਂ ਸਕਦਾ, ਜਿਹੜੇ ਤਾਲੇ ਅਸੀਂ ਮਾਰਦੇ ਉਹ ਉਹ ਤਾਲੇ ਸਾਡੇ ਖੁੱਲ੍ਹ ਨਹੀਂ ਸਕਦੇ। ਇਹ ਬਾਅਦ 'ਚ ਦੂਜਾ ਨੰਬਰ ਇਹ ਆ, ਕਿਸਾਨ ਯੂਨੀਅਨ ਦਾ ਬੰਦਾ ਕੋਈ ਪ੍ਰਧਾਨ ਮਾਲ ਆ, ਉਹਦੀਆਂ ਸਾਨੂੰ ਧਮਕੀਆਂ ਦਿੰਦੇ ਆ ਕਿ ਸਾਨੂੰ ਕਹਿੰਦੇ ਆ ਕਿ ਅਸੀਂ ਜੋ ਸਾਡਾ ਕਿਸਾਨ ਯੂਨੀਅਨ ਦਾ ਪ੍ਰਧਾਨ ਹੈ ਨਾ, ਉਹ ਆਪੇ ਤੁਹਾਨੂੰ ਵੇਖ ਲਏਗਾ। ਸਾਨੂੰ ਧ-
ਉਹ ਕਹਿੰਦੇ ਵੀ ਸਾਡੇ ਘਰ ਆ ਕੇ ਭੰਨ ਤੋੜ ਕੀਤੀ, ਮਾਰ ਕੁਟਾਈ ਕੀਤੀ ਹੈ, ਬੇਅਦਬੀ ਕੀਤੀ ਗੁਟਕਾ ਸਾਹਿਬ ਦੀ।
ਸਾਡੇ ਇੱਕ ਕਹਿੰਦੇ ਨਹੀਂ ਕੋਈ ਬਦਬੀ ਕਿਹੜੀ ਗਈ ਬੇਅਦਬੀ ਕੀਤੀ ਆ, ਕੋਈ ਨਹੀਂ।
ਉਹ ਕਹਿ ਰਹੇ ਨੇ।
ਕਹਿਣ ਦੋ, ਕਹਿਣ ਦੀ ਗੱਲ ਮੌਕੇ ਤੇ ਫੜੋ ਬੰਦਾ ਫੜੋ। ਅਸੀਂ ਤਾਂ ਆਪ ਗੁਰੂ ਘਰ ਜਾਂਦੇ, ਬਾਬੇ ਸ਼ਹੀਦ ਜਾਂਦੇ ਆ ਤੇ ਐਤਵਾਰ।
ਤੁਹਾਡੇ ਤੇ ਐਲੀਗੇਸ਼ਨ ਆਉਂਦੇ ਵੀ ਨਸ਼ਾ ਨੁਸ਼ਾ ਵੇਚਦੇ
ਹਾਂ, ਕੋਈ ਨਹੀਂ ਸਰ, ਆਪਾਂ ਨਸ਼ਾ ਕੋਈ ਕਰਦੇ ਨਹੀਂ, ਨਾ ਵੇਚਦੇ ਆ। ਮੈਂ ਕਸਮ ਖਾ ਲੂੰ ਬਾਬੇ ਦੀਪ ਸਿੰਘ ਦੀ, ਜੇ ਕੋਈ ਕਰਦਾ ਆ ਤਾਂ ਉਹਨੂੰ ਬਾਬਾ ਦੀਪ ਸਿੰਘ ਜਾਣੇ, ਕੋਈ ਵੇਚਦਾ ਉਹਨੂੰ ਬਾਬਾ ਦੀਪ ਸਿੰਘ ਜਾਣੇ।
ਤੇ ਤੁਹਾਡੇ ਵੀ ਸੱਟਾਂ ਲੱਗੀਆਂ ਕਿਸੇ ਦੇ?
ਸੱਟਾਂ ਸਾਡੇ ਨਹੀਂ ਸਰ, ਮੈਂ ਤੇ ਕੰਮ ਤੋਂ ਆਇਆ ਸ਼ਾਮ ਨੂੰ ਸੱਤ ਵਜੇ, ਕੋਈ ਬਾਹਰੋਂ ਕੋਈ ਮੁੰਡਾ ਨਹੀਂ ਆਇਆ, ਠੀਕ ਨਹੀਂ
ਮੁੰਡੇ ਮੰਡੇ ਬਾਹਰੋਂ ਆਏ ਕੋਈ ਬਾਲਾਂ ਤੋਂ?
ਕੀ ਮੰਗ ਕਰਦੇ ਹੋ?
ਆਏ। ਹਾਂਜੀ, ਸਾਡੀ ਮੰਗ ਹੈ ਕਿ ਸਰ ਇਹ ਬੜਾ ਕੀ ਸਾਨੂੰ ਧਮਕੀਆਂ ਦੇ ਜਾਲੀ ਦਿੰਦੇ, ਮਾਲ ਦੀਆਂ ਧਮਕੀ ਦਿੰਦੇ ਆ ਕਿਸਾਨ ਯੂਨੀਅਨ ਦੀਆਂ।
ਠੀਕ।
ਸਾਡੇ ਵੀ ਅਸੀਂ ਵੀ ਕਿਸਾਨ ਯੂਨੀਅਨ ਦੇ ਨਾਲ ਰਹੇ ਆ, ਪਰ ਅਸੀਂ ਧਮਕੀ ਨਹੀਂ ਦਿੱਤੀ, ਪਰ ਸਾਨੂੰ ਜ਼ਿਆਦੀਆਂ ਧਮਕੀਆਂ ਮਾਲ ਦੀਆਂ ਦਿੰਦੇ ਆ ਕਿ ਮਾਲ ਜ਼ਿਆਦਾ ਕੋਈ।
ਠੀਕ।
ਹੋਈ ਇਹਨਾਂ ਦੀ ਸਾਡੇ ਨਾਲ।
ਇੱਕ ਮਿੰਟ ਜੋ ਪੁੱਛੂੰਗਾ ਗੱਲ।
ਹਾਂਜੀ ਭੈਣੇ, ਕੀ ਨਾਮ ਤੁਹਾਡਾ?
ਜਸਬੀਰ ਕੌਰ, ਰਾਮਤੀਰਥ ਕਲੇਰ।
ਕਿਹੜਾ ਪਿੰਡ ਹੈ? ਕੀ ਗੱਲ ਕੀ ਹੋਈ ਤੁਹਾਡੇ ਨਾਲ?
ਬੱਚਿਆਂ ਤੋਂ ਲੜਾਈ ਹੋਈ ਕੱਲ੍ਹ। ਇਹਦਾ ਪਿਓ ਵੀ ਬੋਲਿਆ ਕਿ ਤੁਸੀਂ ਖੇਡਣ ਦਏ ਤੇ ਬੋਲ ਸਾਡੇ ਘਰ ਆਉਂਦੀ, ਤੇ ਅਸੀਂ ਬੱਚਿਆਂ ਨੂੰ ਚੁੱਪ ਕਰਕੇ ਆਪਣੇ ਘਰ ਲੈ ਆਏ ਆ। ਅੱਜ ਫੇਰ ਇਹਦੀ ਕੁੜੀ ਗਲ ਪੈ ਗਈ ਘਰ ਆਣ ਕੇ। ਮੈਂ ਇੰਨਾ ਕਿਹਾ ਕਿ ਪੁੱਤ, ਨਿਆਣਿਆਂ ਨੂੰ ਗਾਲਾਂ ਨਾ ਕੱਢਿਆ ਕਰੋ, ਤੁਸੀਂ ਵੀ ਗਾਲਾਂ ਕੱਢੀ ਜਾਂਦੇ ਐਵੇਂ ਬੇਗੈਰ। ਉਹ ਆਪਸ ਵਿੱਚ ਭਰਾ ਭਰਾ ਖੇਡਣ ਦੇ ਤੇ ਖੇਡਣ ਦੋ।
ਹੂੰ।
ਇਸੇ ਕਰਕੇ ਇਹਨਾਂ ਮੁੰਡਾ ਗਲ ਪੈ ਗਿਆ। ਮੈਂ ਪਹਿਲਾਂ ਮੁੜ ਕੇ ਇਹਨੇ ਕੁੱਟ ਮਾਰ ਮੇਰੇ ਨਾਲ ਕੀਤੀ, ਰੋੜੇ ਆਹ ਰੋੜੇ ਚਲਾਏ ਬੂਹੇ ਗੜੀ, ਇੱਥੇ ਬੂਹੇ ਵਿੱਚ ਖਲੋਤੀ ਹਾਂ ਮੈਂ ਇੱਥੇ ਹੀ।
ਨਾਂ ਕੀ ਮੁੰਡੇ ਦਾ?
ਮੁੰਡੇ ਦਾ ਵਿਕਰਮ ਸਿੰਘ।
ਉਹ ਕਹਿੰਦੇ ਸਾਡੇ ਘਰੇ ਆ ਕੇ ਤੁਸੀਂ ਗਲੇ ਪਏ ਆ, ਗਲ ਪਏ ਆ।
ਪਹਿਲਾਂ ਇਹ ਪਏ ਆ, ਅਸੀਂ ਤੇ ਇਹਨਾਂ ਨੂੰ ਕੁਛ ਕਿਹਾ ਹੀ ਨਹੀਂ ਇਹਨਾਂ ਨੂੰ।
ਸਾਡੇ ਨਾਲ ਸਰ ਕੋਈ ਆਈ ਨਹੀਂ, ਕੋਈ ਨਹੀਂ ਆਇਆ ਬੰਦਾ ਸਰ, ਕੋਈ ਨਹੀਂ
ਤੇ ਜਿਹੜੇ ਮਾਲਾ ਜਿਹੜੇ ਲਿਆਂਦੇ ਤੁਹਾਡੇ ਭਣੇਵੇਂ, ਕੀ ਨਾਮ ਉਹਨਾਂ ਦਾ?
ਕੋਈ ਨਹੀਂ ਆਇਆ ਸਾਡੇ ਬੰਦਾ ਇੱਥੇ, ਕੋਈ ਨਹੀਂ ਆਇਆ ਕੋਈ।
ਆਇਆ ਬੰਦਾ।
ਤੇ ਕੋਈ ਗੁਟਕਾ ਸਾਹਿਬ ਦੀ ਘਟਨਾ ਹੋਈ ਹੈ?
ਇਹ ਧਮਕੀ ਦਿੰਦੇ ਆ।
ਕੋਈ ਮੁੰਡਿਆਂ ਨੇ ਜਾ ਕੇ ਕੋਈ ਇੱਦਾਂ ਦਾ ਇੰਸੀਡੈਂਟ
ਹਾਂਜੀ,
ਬੇਅਦਬੀ ਕੀਤੀ ਕੋਈ?
ਵਾਪਰਿਆ, ਬੇਅਦਬੀ, ਕੋਈ ਗੱਲ ਗੁਟਕਾ ਸਾਹਿਬ ਦੀ?
ਨਹੀਂ, ਕੋਈ ਨਹੀਂ। ਇਹ ਸਾਨੂੰ ਧਮਕੀਆਂ ਦਿੰਦੇ ਆ ਕਿ ਸਾਡੇ ਬੱਚੇ ਕੋਈ ਨਹੀਂ ਛੁੱਟਦਾ ਅਜੇ ਤੱਕ।
ਨਹੀਂ ਕੋਈ
ਇਹ ਮਾਲਾਂ ਵਾਲਾ ਕੋਈ ਬੰਦਾ ਉਹਨੂੰ ਉਹਦੇ ਕੋਲ ਸਾਨੂੰ ਤੇ ਕਿਸਾਨ ਯੂਨੀਅਨ ਉਹਦੇ ਕੋਲ ਸਾਨੂੰ ਧਮਕੀਆਂ ਦਵਾਉਂਦੇ ਇਹਨਾਂ ਨੂੰ ਕੋਈ ਕਿ ਇੱਦਾਂ ਕਿਸਾਨ ਯੂਨੀਅਨ ਦੇ ਬੰਦੇ ਅਸੀਂ।
ਉਹਨਾਂ ਦੀ ਧਮਕੀਆਂ ਆਉਂਦੀਆਂ ਸਾਨੂੰ ਕਿ ਅਸੀਂ ਕਿਸਾਨ ਯੂਨੀਅਨ ਦੇ ਬੰਦੇ ਸਾਡੇ ਕੋਲ।
ਉਹ ਤੁਹਾਡੇ ਕਹਿੰਦੇ ਤੁਸੀਂ ਤਾਂ ਨਸ਼ਾ ਵੇਚਦੇ ਹੋ।
ਜਿਹੜੀ ਉਹ
ਨਹੀਂ ਨਸ਼ਾ ਵੇਚਦੇ, ਕੌਣ ਨਸ਼ਾ ਵੇਚਦੇ? ਸਾਡੇ ਕੋਲ ਕੋਈ ਨਸ਼ਾ ਵੇਚਦੇ?
ਚਲ ਕੋਈ ਨਹੀਂ ਯਾਰ, ਸਰ ਜਿਤਨਾ ਨਸ਼ਾ ਵੇਚਦਾ ਹੋਊਗਾ ਨਾ ਜ਼ਾਹਰ ਹੋ ਜਾਏਗਾ, ਪਤਾ ਲੱਗ ਜਾਏਗਾ
ਅਸੀਂ ਤੇ ਅਸੀਂ ਤੇ ਆਪਣੀ ਰੋਟੀ ਮਿਹਨਤ ਕਰਕੇ
ਜਿਹੜੀ ਉਹਨਾਂ
ਕੋਈ ਗੱਲ।
ਖਾਂਦੇ, ਦਿਹਾੜੀ ਧੱਕੇ ਵਾਲੇ ਬੰਦੇ ਸਾਡੇ।
ਘਰ ਜਿਹੜੀ ਉਹਨਾਂ ਘਰ ਅਹ, ਮਾਰ ਕੁੱਟ ਹੋਈ ਹੈ, ਕੱਪੜੇ ਕੁਪੜੇ ਪਾੜੇ, ਸ਼ੀਸ਼ੇ ਟੁੱਟੇ, ਉਹ ਕਿਹਨਾਂ ਵੱਲੋਂ ਕੀਤਾ ਗਿਆ ਜੀ?
ਕੋਈ ਕੱਪੜੇ ਨਹੀਂ ਪਾਟੇ, ਕੋਈ ਨਹੀਂ ਆਇਆ ਸਾਡੇ ਮੁੰਡਾ ਇੱਥੇ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਸਰ ਕਹੇ ਤਾਂ ਕੱਪੜਾ ਨਹੀਂ ਪਾਟਾ।
ਕੀ
ਕੀ ਮੰਗ ਕਰਦੇ ਜੀ?
ਹਾਂਜੀ ਹਾਂਜੀ।
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ?
ਜੱਸੂ ਦੇ ਪਹਿਲਾਂ ਵੀ ਕੋਈ ਐਨਡੀਪੀਐਸ ਦੇ ਮੁਕੱਦਮੇ ਦਰਜ ਨੇ?
ਸਾਨੂੰ ਇਹ ਬਸ ਕਿ ਸਾਡੇ ਸਾਡੇ ਬੱਚਿਆਂ ਨੂੰ ਧਮਕੀਆਂ ਦਿੰਦੇ ਆ।
ਸਾਡੇ ਬੱਚਿਆਂ ਨੂੰ ਕ- ਰੌਲਾ ਪਾਉਂਦੇ, ਗਾਲਾਂ ਕੱਢਦੇ ਗੰਦੀਆਂ ਇਹ ਕਿ ਲੱਤਾਂ ਭੰਨ ਦਾਂਗੇ, ਉਹ ਕਰ ਦਾਂਗੇ, ਜੇ ਕਰ ਦਾਂਗੇ।
ਹਾਂ,
ਭੈਣ ਜੀ, ਜਿਹੜਾ ਜੱਸੂ ਮਾ
ਸਾਨੂੰ ਇਹੋ ਗੱਲ ਕਹਿੰਦੇ ਕਿ ਅਸੀਂ ਤੁਹਾਡੇ ਸਾਡੇ ਬੱਚੇ ਕੋਈ ਛੁੱਟਿਆ ਨਹੀਂ ਅਜੇ ਤੱਕ।
ਜਿਹੜਾ ਜ
ਪੁਲਿਸ ਆਈ ਮੌਕੇ ਤੇ ਜੀ?
ਨਹੀਂ, ਅੱਜ ਹੀ ਆਈ ਇਹਨਾਂ ਨੇ।
ਜਿਹੜਾ ਜੱਸੂ ਮਾਲਾ ਤੋਂ ਮੁੰਡਾ ਆਇਆ, ਉਹ ਤੇ ਕੋਈ ਪਹਿਲਾਂ ਨਸ਼ਾ ਦੇ ਖਿਲਾਫ ਅਹ, ਮੁਕੱਦਮੇ ਦਰਜ ਨੇ?
ਜੱਸੂ ਮਾਲਾ ਤਾਂ ਅਸੀਂ ਕੋਈ ਸੱਦਿਆ ਹੀ ਨਹੀਂ।
ਉਹ ਦੱਸ ਰਹੇ ਨੇ ਵੀ ਸਾਡੇ ਕੋਲ ਤੁਹਾਡਾ ਕੋਈ ਰਿਲੇਟਿਵ ਆ ਜਿਹੜਾ
ਨਹੀਂ ਕੋਈ ਨਹੀਂ ਹੈਗਾ ਜੀ,
ਹਾਂਜੀ, ਨਹੀਂ ਕੋਈ ਨਹੀਂ ਮਾਲਾ ਤੋਂ
ਮਾਲਾ ਤੋਂ ਆਇਆ ਸੀਗਾ,
ਨਾ ਜੀ ਕੋਈ ਨਹੀਂ ਲਿੰਕ ਨਹੀਂ ਹੈਗਾ
ਸਾਡਾ ਕੋਈ ਜੱਸੂ ਮੁੰਡਾ ਹੀ
ਉਹਨੇ ਪੰਜ
ਸਾਡਾ ਕੋਈ।
ਨਹੀਂ ਸਾਡਾ।
ਹੂੰ।
ਇੱਕ ਜਸਵੀਰ ਕੌਰ ਨੇ ਇਹਨਾਂ ਦੇ ਖਿਲਾਫ ਦਿੱਤੀ ਹੈ ਵਿਕਰਮ ਸਿੰਘ ਦੇ, ਤੇ ਇੱਕ ਮਨਪ੍ਰੀਤ ਕੌਰ ਦੇ, ਇਹਨਾਂ ਉਹਨਾਂ ਦੇ ਖਿਲਾਫ ਦਿੱਤੀ ਹੈ। ਤੇ ਆ ਕੇ ਵੇਖਿਆ ਮੌਕਾ, ਉਧਰ ਵੀ ਚੱਲੇ।
ਕੀ ਦੱਸਿਆ ਕੀ ਇਹਨਾਂ ਨੇ ਆਪ ਪ੍ਰਸ਼ਾਸਨ ਨੇ ਕੀ ਦੱਸਿਆ ਵਾ?
ਕੀ ਮਾਮਲਾ ਕੀ, ਕਿਉਂ ਉਹਨਾਂ ਦਾ ਝਗੜਾ ਆ?
ਝਗ- ਝਗੜੇ ਦਾ ਕਾਰਨ ਕੀ ਹੈ?
ਪਰਿਵਾਰ ਵਾਲਿਆਂ ਨੇ ਕੀ ਕਿਹਾ?
ਪਰਿਵਾਰ ਵੱਲੋਂ ਅਹ, ਕਹਿ ਰਹੇ ਆ ਸ਼ੀਸ਼ਾ ਟੁੱਟੇ ਆ, ਬਾਹਰੋਂ ਬੰਦੇ ਮੰਗਾ ਕੇ ਸ਼ੀਸ਼ੇ ਸ਼ਾਸ਼ੇ ਤੋੜੇ।
ਸਰ, ਜਿਹੜੀ ਨਸ਼ੇ ਦੀ ਗੱਲ ਚੱਲ ਰਹੀ ਹੈ ਕਿ ਮਾਲ ਪਿੰਡ ਤੋਂ ਇੱਕ ਲੜਕਾ ਆ ਕੇ ਇੱਥੇ
ਉਹ ਬੰਦੇ ਬਾਹਰੇ ਆਏ ਆ।
ਹਾਂ,
ਸਪਲਾਈ ਕਰਦਾ ਵਾ, ਕੋਈ ਉਹਨਾਂ ਦਾ ਰਿਲੇਟਿਵ ਦੱਸਿਆ ਜਾ ਰਿਹਾ, ਉਹਦੇ ਵੱਲੋਂ ਹੀ ਇਹ ਪੰਜ ਸੱਤ ਜਿਹੜੇ ਆ ਅਣਪਛਾਤੇ ਨੌਜਵਾਨ ਲਿਆਂਦੇ ਜਾਂਦੇ ਆ, ਇਹਦੇ ਬਾਰੇ ਕੀ ਕਹਿਣਾ?
ਅੱਜ ਤੱਕ ਨਹੀਂ ਇਹਨਾਂ ਦੱਸਿਆ। ਅੱਜ ਝਗੜਾ ਹੋਇਆ ਤਾਂ ਅੱਜ ਗੱਲ ਕੀਤੀ, ਕਦੇ ਨਹੀਂ ਇਹੋ ਜਿਹੀ ਗੱਲ ਆਈ ਸਾਹਮਣੇ, ਨਾ ਇਹਨਾਂ ਕੀਤੀ।
ਤਾਂ ਉਹਨਾਂ ਵੱਲੋਂ ਵੀ ਦਰਖਾਸਤ ਸੀ, ਦੂਜੀ ਪਾਰਟੀ ਵੱਲੋਂ ਵੀ ਆਈ ਹੈ।
ਦੋਨਾਂ ਵੱਲੋਂ ਦਰਖਾਸਤਾਂ।
ਤੇ ਕੀ ਦੱਸਿਆ ਉਹਨਾਂ ਦਾ ਝਗੜਾ?
ਉਹ ਕਹਿੰਦਾ ਸਾਨੂੰ ਕੁੱਟਿਆ ਮਾਰਿਆ ਘਰ, ਜਨਾਨੀ ਕਹਿੰਦੀ ਮੈਨੂੰ।
ਉਹ ਪਰਿਵਾਰ ਕਹਿੰਦੇ ਵੀ ਤੁਹਾਡੇ ਤੁਹਾਡੇ ਘਰੇ ਆ ਗਏ, ਕੁੜੀਆਂ ਦੇ ਕੱਪੜੇ ਕੁਪੜੇ ਪਾੜ ਗਏ।
ਇਹ ਆ ਕਹਿੰਦੇ ਆ। ਹਾਂ, ਅਜੇ ਉੱਥੇ ਚੱਲਿਆ ਮੈਂ ਮੌਕਾ ਵੇਖਣ, ਉੱਥੇ ਵੇਖ ਕੇ ਮੌਕਾ ਪਤਾ ਲੱਗੂ ਕੀ ਗੱਲ ਆ।
ਮੌਕਾ ਵੇਖ ਕੇ ਕੀ ਹੁਣ ਕਰੋਗੇ ਤੁਸੀਂ? ਠੀਕ ਹੈ।
ਅੱਛਾ।